ਹਾਲ ਹੀ ਦੇ ਵਿੱਚ ਲੰਘੀ 16 ਅਕਤੂਬਰ ਨੂੰ Punjab Police ਦੇ DIG ਰੇਂਜ ਦੇ ਅਧਿਕਾਰੀ Harcharan Singh Bhullar ਨੂੰ ਸੀਬੀਆਈ ਨੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਉੱਤੇ ਹੁਣ ਜਿਹੜਾ ਮੁਕੱਦਮਾ ਤੇ ਉਹਨਾਂ ਦੀ ਪੂਰੀ ਜਾਂਚ ਚੱਲ ਰਹੀ ਹੈ, ਜਿਹੜੀ ਸੀਬੀਆਈ ਉਹਨਾਂ ਦੀ ਜਾਂਚ ਪੂਰੀ ਤਰੀਕੇ ਨਾਲ ਕਰ ਰਹੀ ਹੈ। ਜਦਕਿ Harcharan Singh Bhullar ਦੇ ਕੋਲੋਂ 7 ਕਰੋੜ ਨਕਦ ਤੇ ਬਾਕੀ ਹੋਰ ਬਹੁਤ ਸਮਾਨ ਜਿਹੜਾ ਉਹਨਾਂ ਦੇ ਕੋਲੋਂ ਸੋਨਾ ਵੀ ਜਿਹੜਾ ਉਹ ਮਿਲਿਆ ਤੇ ਨਾਲ ਨਾਲ ਕਈ ਹੋਰ ਪ੍ਰਾਪਰਟੀਆਂ ਦੀ ਵੀ ਜਾਂਚ ਹੋ ਰਹੀ ਹੈ। ਪਰ ਉਸ ਦੇ ਨਾਲ ਜਦੋਂ DIG Bhullar ਦੇ ਉੱਤੇ ਇਹ ਸਾਰਾ ਕੁਝ ਵਾਪਰਦਾ ਤਾਂ ਉਸ ਦੇ ਨਾਲ ਨਾਲ ਸੀਬੀਆਈ ਹੁਣ ਜਿਹੜੀ ਹੈ ਉਹ Punjab Police ਦੇ ਹੋਰ ਕਈ ਅਧਿਕਾਰੀਆਂ ਜਿਹੜੇ ਨੇ ਉਹ ਸੀਬੀਆਈ ਦੇ ਰਾਡਾਰ ਦੇ ਉੱਤੇ ਆ ਗਏ ਨੇ। ਤੇ ਹੁਣ ਜੇ ਦੇਖਿਆ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਖਾਸ ਤੌਰ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਉੱਤੇ ਸੀਬੀਆਈ ਦੀ ਨਜ਼ਰ ਇਸ ਵੇਲੇ ਟਿਕ ਗਈ ਹੈ। ਰੋਪੜ ਰੇਂਜ ਦੇ ਮੁਅੱਤਲ ਜਿਹੜੇ DIG ਨੇ Harcharan Singh Bhullar, ਉਹਨਾਂ ਨਾਲ ਸੰਬੰਧਿਤ ਜਿਹੜੇ ਰਿਸ਼ਵਤ ਦੇ ਮਾਮਲੇ ਨੇ ਉਹਨਾਂ ਵਿੱਚ ਜਲਦੀ ਹੀ ਹੁਣ Punjab Police ਦੇ ਜਿਹੜੇ ਕਈ ਆਈਪੀਐਸ ਤੇ ਜੂਨੀਅਰ ਸੀਨੀਅਰ ਅਧਿਕਾਰੀ ਨੇ ਉਹਨਾਂ ਉੱਤੇ ਸੀਬੀਆਈ ਦੀ ਗਾਜ ਡਿੱਗ ਸਕਦੀ ਹੈ, ਕਿਉਂਕਿ ਸੀਬੀਆਈ ਸੂਤਰਾਂ ਦੀ ਜੇ ਮੰਨ ਲਈਏ ਤਾਂ ਸੀਬੀਆਈ ਮਾਮਲੇ ਵਿੱਚ ਜਿਹੜਾ ਉਹ ਆਈਪੀਐਸ ਅਧਿਕਾਰੀਆਂ ਨੂੰ ਸੰਮਨ ਜਾਰੀ ਕਰਨ ਜਾ ਰਹੀ ਹੈ, ਤਾਂ ਜੋ ਸੀਬੀਆਈ ਪੁਲਿਸ ਅਧਿਕਾਰੀਆਂ ਨੂੰ ਸੈਕਟਰ 30 ਸਥਿਤ ਬੁਲਾ ਕੇ ਦਫ਼ਤਰ 'ਚ ਬੁਲਾਏਗੀ ਤੇ ਪੁੱਛਗਿੱਛ ਕਰ ਸਕੇ। ਸੀਬੀਆਈ ਸਾਹਮਣੇ ਕਈ ਅਧਿਕਾਰੀਆਂ ਦੀ ਜਿਹੜੀ ਭੂਮਿਕਾ ਉਹ ਸ਼ੱਕੀ ਪਾਈ ਗਈ ਹੈ, ਕਿਉਂਕਿ ਰੋਪੜ ਰੇਂਜ ਦੇ ਜਿਹੜੇ DIG ਨੇ ਉਹਨਾਂ ਦੇ ਕੋਲ ਵੀ ਹਰ ਮਹੀਨੇ ਪੈਸੇ ਆਉਂਦੇ ਨੇ ਤੇ ਜੋ ਰੋਪੜ ਰੇਂਜ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਹੀ DIG ਨੂੰ ਪਹੁੰਚਾਉਂਦੇ ਸੀ। ਤਾਂ ਹੁਣ ਸੀਬੀਆਈ ਜਿਹੜੀ ਹੈ ਉਹ ਰੋਪੜ ਰੇਂਜ ਦੇ ਵਿੱਚ ਤਾਇਨਾਤ ਕਈ ਅਧਿਕਾਰੀਆਂ ਦੀ ਜਾਇਦਾਦ ਦੇ ਵੇਰਵਿਆਂ ਦੀ ਜਾਂਚ ਕਰ ਰਹੀ ਹੈ। ਮਾਮਲੇ 'ਚ Punjab Police ਦੇ 3 ਆਈਪੀਐਸ ਅਧਿਕਾਰੀਆਂ ਉੱਤੇ ਸੀਬੀਆਈ ਜਲਦੀ ਹੀ ਸ਼ਿਕੰਜਾ ਕੱਸਣ ਜਾ ਰਹੀ ਹੈ, ਪਰ ਅਜੇ ਤੱਕ ਨਾਮ ਨਸ਼ਰ ਨਹੀਂ ਹੋਏ। ਜਦੋਂ Harcharan Singh Bhullar ਸੀਬੀਆਈ ਦੇ ਵੱਲੋਂ ਫੜੇ ਗਏ ਤਾਂ ਉਸ ਤੋਂ ਬਾਅਦ ਕਈ ਲੋਕ ਬੁੱਧਵਾਰ ਨੂੰ ਸੀਬੀਆਈ ਦੇ ਕੋਲ ਪਹੁੰਚ ਗਏ ਤੇ ਜਿਨ੍ਹਾਂ ਨੇ ਭੁੱਲਰ ਦੀਆਂ ਕਈ ਜਾਇਦਾਦਾਂ ਬਾਰੇ ਸੀਬੀਆਈ ਨੂੰ ਦੱਸਿਆ ਸੀ। ਇਹਨਾਂ ਸ਼ਿਕਾਇਤਾਂ ਤੋਂ ਬਾਅਦ ਸੀਬੀਆਈ ਦੀ ਟੀਮ ਨੇ ਵੀਰਵਾਰ ਦੁਪਹਿਰ ਭੁੱਲਰ ਦੀ ਸੈਕਟਰ 40 ਦੇ ਸਥਿਤ ਕੋਠੀ ਜਿਹੜੀ ਹੈ ਉਹਦਾ ਨੰਬਰ ਹੈ 1489, ਉਹਦੀ ਤਲਾਸ਼ੀ ਲਈ। ਸੀਬੀਆਈ ਨੇ ਜਦੋਂ ਕੋਠੀ ਦੇ ਅੰਦਰੋਂ ਟਾਈਲਾਂ ਪਟਾਈਆਂ ਤਾਂ ਅੰਦਰੋਂ ਫਿਰ ਜਾਇਦਾਦ ਦੇ ਦਸਤਾਵੇਜ਼ ਮਿਲੇ, ਜਿਨ੍ਹਾਂ ਨੂੰ ਸੀਬੀਆਈ ਨੇ ਜ਼ਬਤ ਕਰ ਲਿਆ। ਸੀਬੀਆਈ 2 ਘੰਟੇ ਤੱਕ ਉਹਨਾਂ ਦੀ ਕੋਠੀ 'ਚ ਤਲਾਸ਼ੀ ਲੈਣ ਤੋਂ ਬਾਅਦ ਵਾਪਸ ਚਲੀ ਗਈ। ਘਰ 'ਚੋਂ ਮਿਲੇ ਜਿਹੜੇ ਸਬੂਤ ਸੀ ਉਹਨਾਂ ਦੀ ਜਾਂਚ ਹਜੇ ਤੱਕ ਵੀ ਕੀਤੀ ਜਾ ਰਹੀ ਹੈ। ਸੂਤਰਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ CBI Harcharan Singh Bhullar ਨੂੰ ਦੁਬਾਰਾ ਜਿਹੜੀ ਹੈ ਉਹ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਸਕਦੀ ਹੈ, ਕਿਉਂਕਿ ਸੀਬੀਆਈ ਨੇ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਭੁੱਲਰ ਤੇ ਵਿਚੋਲੇ ਕ੍ਰਿਸ਼ਨ ਨੂੰ ਅਦਾਲਤ 'ਚ ਪੇਸ਼ ਤਾਂ ਕੀਤਾ ਸੀ, ਪਰ ਉਸ ਦਾ ਰਿਮਾਂਡ ਨਹੀਂ ਸੀ ਮੰਗਿਆ।
16 ਅਕਤੂਬਰ ਨੂੰ ਸੀਬੀਆਈ ਨੇ ਡੀਜੀਆਈ, ਮਾਫ ਕਰਨਾ, DIG Harcharan Singh Bhullar ਤੇ ਵਿਚੋਲੇ ਕ੍ਰਿਸ਼ਨ ਨੂੰ 6 ਲੱਖ, ਮਾਫ ਕਰਨਾ, 5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਸੀ ਤੇ ਇਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੀ ਸੀਬੀਆਈ ਦੀ ਜਿਹੜੀ ਵਿਸ਼ੇਸ਼ ਅਦਾਲਤ ਹੈ, ਉਹਦੇ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਦੋਵਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਬੁੜੇਲ ਜੇਲ੍ਹ ਭੇਜ ਦਿੱਤਾ ਸੀ। ਹੁਣ ਜਿਹੜੀ ਸੀਬੀਆਈ ਹੈ, ਉਹ ਜਲਦੀ ਹੀ ਵਿਚੋਲੇ ਕ੍ਰਿਸ਼ਨ ਦਾ ਰਿਮਾਂਡ ਹਾਸਲ ਕਰਨ ਜਾ ਰਹੀ ਹੈ ਤੇ ਸੀਬੀਆਈ ਪਤਾ ਇਹ ਲਗਾਉਣ ਜਾ ਰਹੀ ਹੈ ਕਿ ਕਿਹੜੇ-ਕਿਹੜੇ ਆਈਪੀਐਸ ਅਧਿਕਾਰੀਆਂ ਦੇ ਲਈ ਇਹ ਦਲਾਲੀ ਵਜੋਂ ਕੰਮ ਕਰਦਾ ਸੀ। ਕ੍ਰਿਸ਼ਨ ਦਾ ਰਿਮਾਂਡ ਲੈਣ ਤੋਂ ਬਾਅਦ ਕਈ ਪੁਲਿਸ ਅਧਿਕਾਰੀ ਇਸ ਗੇੜੇ 'ਚ ਆ ਸਕਦੇ ਨੇ ਜਾਂ ਕਹਿ ਲਈਏ ਕਿ ਫਿਰ ਸੀਬੀਆਈ ਦੇ ਚੱਕਰ 'ਚ ਫਸ ਸਕਦੇ ਨੇ। Punjab Police ਦੇ ਕਈ ਆਈਪੀਐਸ ਅਧਿਕਾਰੀਆਂ ਦੀ ਜਾਇਦਾਦ ਦਾ ਜਿਹੜਾ ਰਿਕਾਰਡ ਹੈ, ਸੀਬੀਆਈ ਦੇ ਨਾਲ-ਨਾਲ ਈਡੀ ਵੀ ਇਕੱਠਾ ਕਰਨ 'ਚ ਲੱਗੀ ਹੋਈ ਹੈ ਤੇ ਦੋਵੇਂ ਇਕਾਈਆਂ ਮਿਲ ਕੇ ਹੁਣ ਇਕੱਠੀਆਂ ਕੰਮ ਕਰਨਗੀਆਂ। ਤੇ ਭੁੱਲਰ ਜਿਹੜੇ ਫੜੇ ਜਾਣ ਤੋਂ ਬਾਅਦ ਉਹਦਾ ਈਡੀ ਨੂੰ ਪਤਾ ਲੱਗਾ ਤੇ ਨਾ ਕਿ Punjab Police ਜਿਹੜੇ ਅਧਿਕਾਰੀ ਨੇ ਕਰੋੜਾਂ ਦੀ ਜਾਇਦਾਦ ਉਹਨੇ ਬਣਾਈ ਹੋਈ ਹੈ ਤੇ ਹੁਣ ਈਡੀ ਵੀ ਫਿਰ ਉਸ ਤੋਂ ਬਾਅਦ ਕਾਰਵਾਈ ਦੇ ਉਹਨੂੰ ਘੇਰੇ 'ਚ ਆਪਣੇ 'ਚ ਲੈ ਸਕਦੀ ਹੈ। ਜਿਹੜੇ ਕਿ ਹੁਣ ਮੁਅੱਤਲ ਕਰ ਦਿੱਤੇ ਗਏ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਇਹ ਭ੍ਰਿਸ਼ਟਾਚਾਰੀ ਦੇ ਦੋਸ਼ ਦੇ ਤਹਿਤ ਸਾਰੀ ਜਾਂਚ ਪੜਤਾਲ ਹੋਈ ਹੈ, ਉਸ ਤੋਂ ਬਾਅਦ ਕਿਉਂਕਿ ਉਹ ਰੋਪੜ ਰੇਂਜ ਦੇ ਵਿੱਚ ਸਥਿਤ ਸੀ, ਤਾਂ ਉਸ ਤੋਂ ਬਾਅਦ ਹੁਣ ਉਹਨਾਂ ਦੇ ਨਾਲ ਨਾਲ ਜਿਹੜੇ ਜੁੜੇ ਜਿੰਨੇ ਵੀ ਅਧਿਕਾਰੀ ਨੇ, ਉਹਨਾਂ ਉੱਤੇ ਵੀ ਸੀਬੀਆਈ ਦੀ ਨਜ਼ਰ ਆ ਚੁੱਕੀ ਹੈ। ਤਾਂ ਸਿੱਧੇ ਭਾਸ਼ਾ 'ਚ ਮੈਂ ਇਹ ਕਹਿ ਸਕਦਾ ਕਿ ਸੀਬੀਆਈ ਦੇ ਰਡਾਰ ਦੇ ਉੱਤੇ ਹੋਰ ਕਈ ਅਧਿਕਾਰੀ ਆਈਪੀਐਸ ਜਿਹੜੇ ਨੇ, ਚਾਹੇ ਉਹ ਜੂਨੀਅਰ, ਸੀਨੀਅਰ, ਉਹ ਸਾਰੇ ਹੀ ਆ ਚੁੱਕੇ ਨੇ ਤੇ ਜਿਨ੍ਹਾਂ ਉੱਤੇ ਹੁਣ ਸੀਬੀਆਈ ਆਪਣਾ ਸ਼ਿਕੰਜਾ ਕੱਸਣ ਜਲਦੀ ਹੀ ਜਾ ਰਹੀ ਹੈ।